ਜੈ ਬਾਬਾ ਸੁਖਾਨੰਦ। ਬਾਬਾ ਮੱਠ ਜੀ, ਤੁਹਾਡੀ ਸਦਾ ਹੀ ਜੈ। ਦਿਨ ਮੰਗਲਵਾਰ 5 ਅਗਸਤ 21 ਸਾਉਣ, ਸਵੇਰ ਦੇ ਬਾਬਾ ਮੱਠ ਜੀ ਦੇ ਸਮਾਧੀ ਸਥਲ ਦੇ ਲਾਈਵ ਦਰਸ਼ਨ। ਮੰਗਲਵਾਰ ਦਿਨ ਹੋਣ ਕਰਕੇ ਬਾਬਾ ਮੱਠ ਜੀ ਦੀ ਸਮਾਧੀ ਸਥਲ ਤੇ ਬਾਬਾ ਮੱਠ ਜੀ ਅਤੇ ਵੀਰ ਹਨੂਮਾਨ ਜੀ ਨੂੰ ਪ੍ਰਸ਼ਾਦ ਦਾ ਸੇਵਕਾਂ ਵੱਲੋਂ ਭੋਗ ਲਵਾਇਆ ਜਾ ਰਿਹਾ ਹੈ। ਵੱਡੀ ਗਿਣਤੀ ਵਿੱਚ ਹਰ ਮੰਗਲਵਾਰ ਨੂੰ ਬਾਬਾ ਜੀ ਦੇ ਸਥਾਨ ਤੇ ਭਾਰੀ ਮੇਲਾ ਲੱਗਦਾ ਹੈ। ਸੰਗਤਾਂ ਹਜ਼ਾਰਾਂ ਦੀ ਗਿਣਤੀ ਵਿੱਚ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਬਾਬਾ ਜੀ ਦੇ ਨਤਮਸਤਕ ਹੋ ਕੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਅਤੇ ਚੜ੍ਹਦੀ ਕਲਾ ਲਈ ਅਰਦਾਸ ਬੇਨਤੀਆਂ ਕਰਦੇ ਨੇ। ਮੰਗਲਵਾਰ ਸ਼ਾਮ ਨੂੰ ਸੰਗਤਾਂ ਲਈ ਲੰਗਰ ਦਾ ਪ੍ਰਬੰਧ ਵੀ ਕੀਤਾ ਜਾਂਦਾ ਹੈ। ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ। ਜੈ ਬਾਬਾ ਮੱਠ।